ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਨੇ ਆ ਭਰਵੀਆਂ ਸ਼ਿਮਲਾ ਮਿਰਚ। ਉਹਦੇ ਲਈ ਆਪਾਂ ਇੱਧਰ ਕੜਾਹੀ 'ਚ ਤੇਲ ਪਾ ਲਿਆ, ਉਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਰਾਈ ਪਾ ਲਈ। ਹੁਣ ਤਾਂ ਆਪਾਂ ਅੱਜ ਆਲੂਆਂ ਵਾਲੇ ਪਰੌਂਠੇ ਬਣਾਵਾਂਗੇ, ਪਰ ਸ਼ਿਮਲਾ ਮਿਰਚ ਪਈ ਸੀ, ਫਿਰ ਸਬਜ਼ੀ ਦੇ ਪੈਸੇ ਲੱਗੇ ਹੁੰਦੇ ਆ ਨਾ, ਵੀ ਆਪਾਂ ਨੂੰ ਹੁੰਦਾ ਵੀ ਖਰਾਬ ਨਾ ਹੋ ਜੇ, ਵੀ ਸ਼ਿਮਲਾ ਮਿਰਚ ਭਰ ਕੇ ਬਣਾ ਕੇ ਰੱਖ ਲੈਂਦੇ ਹਾਂ। ਦਾਲ ਵਗੈਰਾ ਬਣੀ ਹੁੰਦੀ ਹੈ ਸ਼ਾਮ ਨੂੰ, ਜਿਵੇਂ ਕਿ ਉਦੋਂ ਖਾਧੀ ਜਾਂਦੀ ਹੈ ਦਾਲ ਦੇ ਨਾਲ। ਸੁੱਕੀ ਵੀ ਊਂ ਵੀ ਖਾਧੀ ਜਾਂਦੀ ਹੈ ਪਰੌਂਠਾ ਵਗੈਰਾ ਨਾਲ। ਸਵੇਰੇ ਬ੍ਰੇਕਫਾਸਟ ਦੇ ਵਿੱਚ ਦਹੀਂ ਲੈ ਲਓ, ਨਾਲ ਸ਼ਿਮਲਾ ਮਿਰਚ ਲੈ ਲਓ, ਵਧੀਆ ਖਾਧੀ ਜਾਂਦੀ ਰੋਟੀ। ਲਓ ਜੀ, ਆਪਾਂ ਆਲੂ ਉਬਾਲੇ ਸੀ ਜਿਹੜੇ, ਉਹ ਪਾਤੇ ਵਿੱਚ। ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਇਹਦੇ ਵਿੱਚ ਪਾਉਣੇ ਆ ਮਸਾਲੇ। ਨਮਕ ਮਿਰਚ ਪਾ ਧਨੀਆ ਪਾਊਡਰ, ਦੇਗੀ ਮਿਰਚ, ਹਲਦੀ, ਨਮਕ। ਬਸ ਇਹਨਾਂ ਨੂੰ ਆਪਾਂ ਮਿਲਾ ਲਾਂਗੇ। ਇਹ ਆਪਾਂ ਸ਼ਿਮਲਾ ਮਿਰਚ ਦੇ ਵਿੱਚ ਭਰਨ ਵਾਲੀ ਸਟਫਿੰਗ ਹੈ ਜਿਹੜੀ, ਉਹ ਆਪਣੀ ਤਿਆਰ ਹੋ ਜੂਗੀ। ਮਿਰਚਾਂ ਇੰਨੀਆਂ ਕੌੜੀਆਂ ਨੇ ਨਾ, ਹੱਥ ਮੱਚੀ ਜਾਂਦੇ। ਬਸ ਇਹਨਾਂ ਨੂੰ ਭੁੱਜ ਜੂਗਾ ਨਾ ਜੀ, ਜਦੋਂ ਮਸਾਲੇ, ਮਤਲਬ ਹਲਦੀ ਵਗੈਰਾ ਪੱਕ ਜੂਗੀ ਮਾੜੇ ਜਿਹੇ ਨਾਲ। ਸੇਕ ਘੱਟ ਹੀ ਰੱਖਿਆ ਮੈਂ, ਗੈਸ ਘੱਟ ਹੈ ਆਪਣਾ। ਬਸ ਇਹ ਪੱਕ ਜਾਣਗੇ, ਫਿਰ ਆਪਾਂ ਸ਼ਿਮਲਾ ਮਿਰਚ ਭਰ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਸ਼ਿਮਲਾ ਮਿਰਚ ਦੇ ਵਿੱਚ ਭਰ ਲਈ ਸਟਫਿੰਗ। ਥੋੜ੍ਹਾ ਜਿਹਾ ਮੈਂ ਘੱਟ ਰੱਖਿਆ ਵਿੱਚ ਮਸਾਲਾ, ਊਂ ਦੱਬ ਦੱਬ ਕੇ ਭਰਤਾ ਤੇ ਪਰ ਊਂ ਉੱਤੋਂ ਨਹੀਂ ਬਹੁਤਾ ਜ਼ਿਆਦਾ ਭਰਿਆ ਵੀ, ਕਿਉਂਕਿ ਆਪਾਂ ਇਹਨਾਂ ਨੂੰ ਹੁਣ ਇੱਧਰ ਕੜਾਹੀ 'ਚ ਤੇਲ ਪਾ ਲਿਆ ਤੇ ਇਹਦੇ 'ਚ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਰੱਖਾਂਗੇ ਤੇ ਫਰਾਈ ਕਰਾਂਗੇ ਘੱਟ ਗੈਸ ਤੇ। ਘੱਟ ਗੈਸ ਤੇ ਬਣਾਵਾਂਗੇ ਨਾ।
ਮੱਚਦਾ ਨਹੀਂ। ਇੱਕ ਆਪਾਂ ਬਾਅਦ ਚ ਪਾ ਦਾਂਗੇ, ਥੋੜ੍ਹਾ ਜਿਹਾ ਇਹ ਘਟ ਜਾਣਗੀਆਂ, ਸਾਈਜ਼ ਛੋਟਾ ਹੋ ਜਾਂਦਾ ਜਦੋਂ ਇਹ ਤਲੀਆਂ ਤਲੀਆਂ ਜਾਣਗੀਆਂ। ਫਿਰ ਆਪਾਂ ਇਹਨੂੰ ਉਹ ਕਰ ਦਾਂਗੇ, ਇਹਨੂੰ ਵੀ ਵਿੱਚ ਪਾ ਦਾਂਗੇ। ਬਸ ਇੱਕ ਮਿਰਚ ਰਹਿ ਗਈ ਬਾਹਰ। ਬਸ ਕੁਛ ਨਹੀਂ ਕਰਨਾ, ਘੱਟ ਗੈਸ ਤੇ, ਬਸ ਘੱਟ ਗੈਸ ਤੇ ਜੀ ਆਪਾਂ ਇਹਨਾਂ ਨੂੰ ਪੱਕਣ ਦਾਂਗੇ। ਹੌਲੀ ਹੌਲੀ ਥੋੜ੍ਹੀ ਦੇਰ ਬਾਅਦ ਹਿਲਾ ਦਾਂਗੇ। ਬਸ ਉਸ ਤੋਂ ਬਾਅਦ ਆਪਣੀਆਂ ਮਿਰਚਾਂ ਤਿਆਰ ਹੋ ਜਾਣਗੀਆਂ। ਲਓ ਜੀ, ਆਪਣੀਆਂ ਸ਼ਿਮਲਾ ਮਿਰਚ ਬਣ ਗਈਆਂ। ਜਿਹੜਾ ਆਪਣੇ ਕੋਲੇ ਆਲੂ ਵਾਲਾ ਸਟਫਿੰਗ ਬਚੀ ਸੀਗੀ, ਉਹ ਵੀ ਆਪਾਂ ਇਹਦੇ ਵਿੱਚ ਪਾਤੀ। ਤੇ ਹੁਣ ਆਪਾਂ ਇਹਨੂੰ ਕੱਢ ਕੇ ਇਹਦੇ 'ਚ ਬੋਲ 'ਚ ਤੇ ਫਰਿੱਜ 'ਚ ਲਾ ਦਾਂਗੇ। ਜਦੋਂ ਠੰਡੀਆਂ ਹੋ ਗਈਆਂ, ਫਿਰ ਜਦੋਂ ਮਰਜ਼ੀ ਖਾਓ। ਕਈ ਵਾਰੀ ਸਬਜ਼ੀ ਵਗੈਰਾ ਨਹੀਂ ਬਣੀ ਹੁੰਦੀ ਹੈ ਨਾ, ਤਾਂ ਆਪਾਂ ਇਹਦੇ ਨਾਲ ਵਧੀਆ ਰੋਟੀ ਖਾ ਸਕਦੇ ਹਾਂ।